ਦੋਸਤੋ, ਕੀ ਹਾਲ ਚਾਲ? ਕਿਸਾਨ ਭਰਾਵੋ, ਮੂੰਗੀਆਂ ਦੀ ਫਸਲ ਲਗਭਗ ਪੱਕ ਚੁੱਕੀ ਹੈ। ਜਿਹੜੀਆਂ ਗੇਤੀਆਂ ਬੀਜੀਆਂ ਹੋਈਆਂ ਮੂੰਗੀਆਂ, ਉਹ ਲਗਭਗ ਬਿਲਕੁਲ ਕਟਾਈ ਦੇ ਨਜ਼ਦੀਕ ਨੇ। ਉਹ ਜਿਹੜੀਆਂ ਦੀ ਬਿਜਾਈ ਥੋੜ੍ਹੀ ਬਹੁਤ ਲੇਟ ਸੀ, ਉਹ ਵੀ ਮੂੰਗੀਆਂ ਲਗਭਗ ਪੱਕ ਚੁੱਕੀਆਂ ਨੇ। ਇੱਕ ਇੱਕ ਫਲ ਪਕਾ ਕੇ ਦੂਸਰਾ ਫਲ ਹਜੇ ਉਹਨਾਂ ਦਾ ਪੱਕਣ ਵਾਲਾ ਰਹਿੰਦਾ। ਕੁਛ ਮੂੰਗੀਆਂ ਪੰਜ ਚਾਰ ਦਿਨਾਂ ਨੂੰ ਕੱਟਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਕੁਛ ਮੂੰਗੀਆਂ ਹਜੇ ਦਸ ਪੰਦਰਾਂ ਦਿਨ ਲੈਣਗੀਆਂ। ਅਤੇ ਅੱਜ ਆਪਾਂ ਆਏ ਹੋਏ ਸੀ ਬਾਈ ਗੁਰਜੀਤ ਦੇ ਖੇਤ। ਬਾਈ ਗੁਰਜੀਤ ਕਹਿੰਦਾ ਚਲੋ ਆਪਾਂ ਖੇਤ ਮਾਰਦੇ ਹਾਂ ਚੱਕਰ, ਮੂੰਗੀ ਦੀ ਅਤੇ ਮੱਕ ਦੀ ਫਸਲ ਦੇਖਦੇ ਹਾਂ। ਬਾਈ ਦੀ ਇਹ ਮੂੰਗੀ ਦੀ ਫਸਲ ਲਗਭਗ ਦੋ ਮਹੀਨਿਆਂ ਦੀ ਹੋ ਚੁੱਕੀ ਹੈ ਅਤੇ ਪਹਿਲਾ ਫਲ ਪੂਰਾ ਪਕਾ ਚੁੱਕੀ ਹੈ ਅਤੇ ਦੂਸਰਾ ਫਲ ਪੂਰਾ ਬਣ ਕੇ ਤਿਆਰ ਹੋ ਚੁੱਕਿਆ ਹੈ। ਬਹੁਤ ਵਧੀਆ ਬਾਈ ਦੀ ਮੂੰਗੀ ਦੀ ਫਸਲ ਖੜ੍ਹੀ ਹੈ। ਲਗਭਗ ਇਹ ਇਹਦੀ ਕਟਾਈ ਅੱਜ ਤੋਂ ਪੰਦਰਾਂ ਦਿਨ ਬਾਅਦ ਹੋਏਗੀ ਜੀ, ਪੰਦਰਾਂ ਦਿਨ ਤਾਂ ਲੈ ਜੂਗੇ ਆਰਾਮ ਨਾਲ।
ਤਕਰੀਬਨ ਤੇਰਾਂ ਚੌਦਾਂ ਦਿਨਾਂ ਨੂੰ ਸਪਰੇਅ ਦੀ ਤਿਆਰੀ ਕਰਾਂਗੇ।
ਹਾਂ, ਤੇਰਾਂ ਚੌਦਾਂ ਦਿਨ ਤੋਂ ਬਾਅਦ ਆਪਾਂ ਇਹਦੀ ਗ੍ਰਾਮੋ ਵਾਲੀ ਸਪਰੇਅ ਕਰਾਂਗੇ। ਕਿਸਾਨ ਭਰਾਵੋ, ਹੁਣ ਲਗਭਗ ਹੋਰ ਕੋਈ ਨਹੀਂ, ਸਪਰੇਆਂ ਵੀ ਮੂੰਗੀ ਦੀਆਂ ਲਗਭਗ ਸਮਾਪਤੀ ਹੋ ਚੁੱਕੀ ਹੈ। ਪਹਿਲਾਂ ਸੁੰਡੀ ਦੀ ਸ਼ਿਕਾਇਤ ਆਈ, ਤਿੰਨ ਤਿੰਨ ਚਾਰ ਚਾਰ ਸਪਰੇਆਂ ਹੋ ਗਈਆਂ। ਹੁਣ ਇਹ ਲਾਸਟ ਦੇ ਲਾਸਟ ਪੜਾਅ ਵਾਲਾ ਮੂੰਗੀ ਦੀ ਫਸਲ। ਹੁਣ ਆਪਾਂ ਨੂੰ ਜਿਹੜੀ ਇਹਦੇ ਵਿੱਚ ਪ੍ਰੋਬਲਮ ਆਉਣੀ ਹੈ, ਹੁਣ ਇੱਕ ਇਹਨੂੰ ਇਹਦੀ ਕਟਾਈ ਦੀ ਪ੍ਰੋਬਲਮ ਆਉਣੀ ਹੈ, ਕਿਉਂ ਇਸ ਤੋਂ ਬਾਅਦ ਮੌਸਮ ਹੁਣ ਕਾਫੀ ਦਿਨਾਂ ਦਾ ਕੁਛ ਬਾਰਿਸ਼ ਵਾਲਾ ਚੱਲ ਰਿਹਾ, ਰੋਕ ਰੋਕ ਕੇ ਬਾਰਿਸ਼ ਹੋ ਰਹੀ ਹੈ। ਔਰ ਜੇ ਆਪਾਂ ਵੈਦਰ ਵਾਲੇ ਐਪ ਦੇ ਅਕੋਰਡਿੰਗ ਦੇਖਦੇ ਹਾਂ ਤਾਂ ਉਹ ਡੇਲੀ ਦੀ ਪੰਜਾਹ ਤੋਂ ਸੱਠ ਪਰਸੈਂਟ ਬਾਰਿਸ਼ ਦਿਖਾ ਰਿਹਾ ਅਤੇ ਕਿਸਾਨ ਭਰਾਵਾਂ ਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਮ- ਮੂੰਗੀ ਦੀ ਫਸਲ ਆਪਾਂ ਕਦੋਂ ਕੱਟੀਏ। ਜਦੋਂ ਵੀ ਆਪਾਂ ਮੂੰਗੀ ਦੀ ਫਸਲ ਕੱਟਣੀ ਹੈ, ਘੱਟੋ ਘੱਟ ਇੱਕ ਹਫ਼ਤਾ ਪਹਿਲਾਂ ਬਾਰਿਸ਼ ਬੰਦ ਹੋਈ ਹੋਵੇ ਜਾਂ ਕੋਈ ਦਸ ਦਿਨ ਪਹਿਲਾਂ ਇਹਨੂੰ ਆਪਾਂ ਪਾਣੀ ਬੰਦ ਕੀਤਾ ਹੋਵੇ, ਫਿਰ ਇਹਦੀ ਕਟਾਈ ਸੌਖੀ ਹੁੰਦੀ ਹੈ। ਬਾਕੀ ਕੁਛ ਜ਼ਮੀਨਾਂ ਦੇ ਮਿੱਟੀ ਦੇ ਹਿਸਾਬ ਨਾਲ ਹੁੰਦਾ, ਕਿਸੇ ਜ਼ਮੀਨਾਂ ਦੇ ਵਿੱਚ ਪੰਜਵੇਂ ਛੇਵੇਂ ਦਿਨ ਕੰਬਾਈਨ ਚੱਲ ਜਾਂਦੀ ਹੈ, ਕਿਸੇ ਜ਼ਮੀਨਾਂ ਦੇ ਵਿੱਚ ਦਸ ਦਿਨ ਬਾਅਦ ਕੰਬਾਈਨ ਵੀ ਨਹੀਂ ਚੱਲਦੀ। ਔਰ ਜਿਹੜੇ ਕਿਸਾਨ ਭਰਾਵਾਂ ਨੇ ਲਗਭਗ ਮੂੰਗੀ ਦੀ ਕਟਾਈ ਕਰਨੀ ਹੈ, ਹੁਣ ਇਹਦੇ ਵਿੱਚ ਆਪਾਂ ਉਸ ਤੋਂ ਚਾਰ ਦਿਨ ਪਹਿਲਾਂ ਗ੍ਰਾਮੋ ਦੀ ਸਪਰੇਅ ਕਰਾਂਗੇ। ਲਗਭਗ ਸਾਰੇ ਕਿਸਾਨ ਭਰਾਵਾਂ ਨੇ ਗ੍ਰਾਮੋ ਦੀ ਸਪਰੇਅ ਕਰਨਗੇ, ਕੁਛ ਰੋਕ ਕੇ ਕੋਈ ਪੰਜ ਦਿਨਾਂ ਨੂੰ, ਕੋਈ ਦਸ ਦਿਨਾਂ ਨੂੰ, ਫੇਰ ਹੀ ਮੂੰਗੀ ਦੀ ਫਸਲ ਦੀ ਕਟਾਈ ਹੋਵੇਗੀ। ਫਿਲਹਾਲ ਮੂੰਗੀ ਦੀ ਫਸਲ ਬਹੁਤ ਵਧੀਆ ਖੜ੍ਹੀ ਹੈ। ਜੇ ਆਪਾਂ ਨੂੰ ਕੱਟਣ ਲਈ ਇੱਕ ਪਰਮਾਤਮਾ ਆਪਾਂ ਨੂੰ ਚੰਗਾ ਸਮਾਂ ਦੇ ਦੇ, ਬਾਰਿਸ਼ ਰੁਕ ਜੇ ਵਿੱਚੋਂ ਦਸ ਦਿਨ, ਪਰ ਜੇ ਸੁੱਕੀ ਜਗ੍ਹਾ ਹੁੰਦੀ ਹੈ ਨਾ ਤਾਂ ਇਹਦੀ ਮੂੰਗੀ ਦੀ ਕਟਾਈ ਬਹੁਤ ਵਧੀਆ ਹੋ ਜਾਂਦੀ ਹੈ। ਜੇ ਥੱਲੋਂ ਜ਼ਮੀਨ ਆਪਣੀ ਗਿੱਲੀ ਹੈ, ਕੰਬਾਈਨ ਸਹੀ ਨਹੀਂ ਚੱਲਦੀ ਜਾਂ ਰੁਕ ਰੁਕ ਕੇ ਚੱਲਦੀ ਹੈ, ਸਲਿੱਪ ਮਾਰਦੀ ਹੈ, ਫਿਰ ਨਾ ਫਲੀਆਂ ਟੁੱਟ ਟੁੱਟ ਕੇ ਉੱਥੇ ਹੀ ਡਿੱਗੀ ਜਾਂਦੀਆਂ ਨੇ ਅਤੇ ਝਾੜ 'ਤੇ ਕਾਫੀ ਅਸਰ ਪੈ ਜਾਂਦਾ।
ਵੈਸੇ ਵੀਰੇ ਅਮਨਦੀਪ, ਤੇਰਾ ਤਾਂ ਤਜਰਬਾ ਹੈ, ਆਪਣੀ ਇਹ ਫਲ ਚਾਲੀ ਪਰਸੈਂਟ ਪਕਾਈ ਬੈਠੀ ਹੈ ਤਕਰੀਬਨ, ਤੇ ਆਪਾਂ ਨੂੰ ਤਕਰੀਬਨ ਕਿੰਨੇ ਕੁ ਦਿਨਾਂ ਤੱਕ ਸਪਰੇਅ ਮਾਰਨੀ ਚਾਹੀਦੀ ਹੈ?
ਹਾਂਜੀ, ਹਾਂ, ਚਾਲੀ ਪਰਸੈਂਟ ਫਲ ਪੱਕਿਆ ਪਿਆ ਇਹਦਾ।
ਤੇਰਾ ਤਜਰਬਾ ਜ਼ਿਆਦਾ ਯਾਰ।
ਅਸਲ ਦੇ ਵਿੱਚ ਗੁਰਜੀਤ, ਜਿਵੇਂ ਮੈਂ ਤੇਰੀ ਮੂੰਗੀ ਦੀ ਫਸਲ ਦੇਖ ਰਿਹਾ ਨਾ, ਜਿਵੇਂ ਅੱਜ ਤਰੀਕ ਹੋ ਰਹੀ ਹੈ ਦੋ ਜੁਲਾਈ ਹੋ ਗਈ, ਦੋ ਜੁਲਾਈ ਹੋ ਗਈ, ਲਗਭਗ ਆਪਣੀ ਇਹ ਫਸਲ ਦੋ ਮਹੀਨਿਆਂ ਦੀ ਹੋ ਗਈ।
ਦੋ ਜੁਲਾਈ ਹੋ ਗਈ
ਜੇ ਆਪਾਂ ਇਸ ਦਾ ਪੂਰਾ ਵਧੀਆ ਬੰਪਰ ਝਾੜ ਲੈਣਾ ਨਾ, ਲਗਭਗ ਮੂੰਗੀ ਦੀ ਫਸਲ ਨੂੰ ਅੱਸੀ ਦਿਨ ਚਾਹੀਦੀ ਹੈ, ਪਝੱਤਰ ਤੋਂ ਅੱਸੀ ਦਿਨ ਤੱਕ ਘੱਟ ਤੋਂ ਘੱਟ ਚਾਹੀਦੀ ਹੈ। ਨਹੀਂ ਅੱਸੀ ਦਿਨ ਆਪਾਂ ਮੂੰਗੀ ਦੀ ਫਸਲ ਖੜਾਵਾਂਗੇ ਨਾ, ਜਿਹੜੀ ਹਰੀ ਫਲੀ ਆਪਾਂ ਨੂੰ ਦਿਖ ਰਹੀ ਹੈ ਇਹ ਬਿਲਕੁਲ ਪੱਕ ਕੇ ਕਾਲੀ ਹੋ ਜਾਊਗੀ ਤੇ ਨਵੇਂ ਜਿਹੜੀ ਫਲਾਵਰਿੰਗ ਹੈ ਉਹ ਅੱਜ ਤੋਂ ਮੈਂ ਦੇਖ ਰਿਹਾ ਨਾ ਫਲੀਆਂ ਲਗਭਗ ਦਸ ਦਸ ਦਿਨਾਂ ਦੇ ਵਿੱਚ ਵੀ ਤਿਆਰ ਹੋ ਰਹੀਆਂ ਨੇ।
ਹੋ ਜਾਂਦਾ,
ਦਸ ਤੋਂ ਜੇ ਆਪਾਂ ਬਾਰਾਂ ਤੇਰਾਂ ਦਿਨ ਲੈ ਜਾਂਦੇ ਹਾਂ ਤਾਂ ਫਲੀ ਪੂਰੀ ਪੱਕ ਕੇ ਟਾਈਟ ਹੋ ਜਾਂਦੀ ਹੈ। ਜਿਹੜੀ ਆਪਾਂ ਮਤਲਬ ਸਪਰੇਅ ਮਾਰਾਂਗੇ, ਸਪਰੇਅ ਤੋਂ ਬਾਅਦ ਚਾਰ ਦਿਨਾਂ ਵਿੱਚ ਜਦੋਂ ਉਹਦੇ ਪੱਤੇ ਪੁੱਤੇ ਸੁੱਕ ਜਾਣਗੇ ਤਾਂ ਉਹ ਫਲੀ ਵੀ ਪ੍ਰੋਪਰ ਬਣ ਜਾਊਗੀ। ਦੂਸਰੀ ਗੱਲ ਆਪਾਂ ਕਰਦੇ ਹਾਂ ਜ਼ਮੀਨ ਦੇ ਹਿਸਾਬ ਨਾਲ, ਜਿਵੇਂ ਇੱਧਰ ਤੇਰੀ ਜ਼ਮੀਨ ਆ ਨਾ, ਇੱਥੇ ਜ਼ਿਆਦਾ ਇਹ ਡਾਕਰ ਜ਼ਮੀਨ ਨਹੀਂ ਹੈਗੀ। ਡਾਕਰ ਜ਼ਮੀਨ ਨਾ ਹੋਣ ਕਰਕੇ ਜੇ ਇਹਨੂੰ ਆਪਾਂ ਬਾਰਿਸ਼ਾਂ ਤੋਂ ਆਪਾਂ ਇੱਥੇ ਖਤਰਾ ਘੱਟ ਹੈ ਬਾਰਿਸ਼ਾਂ ਦਾ, ਕੋਈ ਤੇਰੇ ਇੱਥੇ ਜ਼ਿਆਦਾ ਕੋਈ ਡੋਬਾ ਵੀ ਨਹੀਂ ਹੈਗਾ, ਤੂੰ ਇਸ ਨੂੰ ਕੋਈ ਜ਼ਿਆਦਾ ਦਿਨ ਖੜਾ ਸਕਦਾ। ਮੇਰੇ ਹਿਸਾਬ ਨਾਲ ਤਾਂ ਜੇ ਘੱਟ ਤੋਂ ਘੱਟ ਵੀਹ ਜੁਲਾਈ ਤੱਕ ਇਹਨੂੰ ਫਸਲ ਨੂੰ ਖੜਾਏਗਾ ਨਾ ਤਾਂ ਤੈਨੂੰ ਇੱਕ ਬੰਪਰ ਝਾੜ ਦਊਗੀ, ਕਿਉਂ ਇੱਥੇ ਕੋਈ ਕਟਾਈ ਦੀ ਪ੍ਰੋਬਲਮ ਨਹੀਂ। ਜੇ ਬਾਰਿਸ਼ ਆ ਵੀ ਗਈ ਤਾਂ ਬਾਰਿਸ਼ ਦਾ ਪਾਣੀ ਘੱਗਰ ਨੇੜੇ ਹੋਣ ਕਰਕੇ ਬਾਰਿਸ਼ ਦਾ ਪਾਣੀ ਫਸਲ ਦੇ ਵਿੱਚੋਂ ਨਿਕਲਦਾ ਨਿਕਲਦਾ ਤੇ ਜ਼ਮੀਨ ਜ਼ਿਆਦਾ ਇਹ ਪਾਣੀ ਸੋਖਦੀ ਵੀ ਨਹੀਂ, ਡਾਕਰ ਜ਼ਮੀਨ ਨਹੀਂ ਹੈਗੀ ਵੀ ਕੰਬਾਈਨ ਨੂੰ ਕਟਾਈ ਦੇ ਵਿੱਚ ਪ੍ਰੋਬਲਮ ਆਊਗੀ।
ਨਿਕਲਦਾ।
ਇਹ ਆਰਾਮ ਨਾਲ ਫਸਲ ਕੱਟੀ ਜਾਣੀ ਹੈ। ਕਿਉਂ ਜਦੋਂ ਆਪਾਂ ਇੰਨੀ ਮਿਹਨਤ ਵੀ ਕੀਤੀ ਹੈ, ਜੇ ਆਪਾਂ ਦੋ ਮਹੀਨੇ ਆਪਾਂ ਰੁਕੇ ਆ ਤਾਂ ਆਪਾਂ ਨੂੰ ਕੋਈ ਵੀਹ ਦਿਨ ਹੋਰ ਰੁਕਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਆਪਾਂ ਇੱਕ ਵਧੀਆ ਝਾੜ ਲੈ ਸਕਦੇ ਹਾਂ ਜੇ ਅੱਜ ਤੋਂ ਆਪਾਂ ਵੀਹ ਦਿਨ ਰੁਕੀਏ। ਜਿੰਨੀਆਂ ਫਲਾਵਰਿੰਗ ਉੱਤੇ ਲਈ ਹੋਈ ਹੈ ਇਹਦਾ ਇੱਕ ਚੰਗਾ ਝਾੜ ਬਣਾ ਜੂਗੀ, ਅੱਠ ਤੋਂ ਨੌ ਕੁਆਂਟਲ ਦੇ ਕਰੀਬ ਲਗਭਗ ਮੂੰਗੀ ਝਾੜ ਦਊਗੀ ਜੇ ਆਪਾਂ ਉਹਨੂੰ ਅੱਸੀ ਦਿਨ ਤੋਂ ਟਪਾ ਦਿੰਦੇ ਹਾਂ। ਜੇ ਜੇ ਆਪਾਂ ਉਸ ਤੋਂ ਪਹਿਲਾਂ ਜੇ ਹਫ਼ਤੇ ਜਾਂ ਦਸ ਦਿਨ ਦੇ ਵਿੱਚ ਕਰਦੇ ਹਾਂ, ਫਿਰ ਉਹੀ ਮੂੰਗੀ ਦੀ ਐਵਰੇਜ ਛੇ ਕੁਆਂਟਲ ਦੇ ਲਗਭਗ ਰਹਿ ਜਾਂਦੀ ਹੈ। ਕਿਉਂ ਜਿਹੜੀ ਹੁਣ ਫਲੀ ਬਣਨੀ ਹੈ, ਕਿ ਤਾਂ ਫਲੀ ਬਣਨ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਜਿੰਨੀਆਂ ਫਲੀਆਂ ਜਿਹੜੀ ਪਹਿਲਾਂ ਨੇ ਜਿੰਨਾ ਜ਼ਿਆਦਾ ਟਾਈਮ ਲਿਆ, ਹੁਣ ਉਸ ਤੋਂ ਅੱਧੇ ਟਾਈਮ ਦੇ ਵਿੱਚ ਫਲੀ ਤਿਆਰ ਹੋ ਜੂਗੀ। ਕਿਉਂ ਮੌਸਮ ਇੱਕ ਤਾਂ
ਹੁਣ ਤਾਂ ਤਕਰੀਬਨ ਬਾਰਾਂ ਕੁ ਦਿਨਾਂ ਦੇ ਵਿੱਚ ਫਲੀ ਤਿਆਰ ਹੋ ਜਾਂਦੀ ਹੈ ਇੱਕ ਫਲਾਵਰਿੰਗ ਤੋਂ ਲੈ ਕੇ।
ਹਾਂ ਬਾਰਾਂ ਦਿਨ ਦੇ ਵਿੱਚ ਲਗਭਗ ਫਲੀ, ਹਾਂ ਫਲਾਵਰਿੰਗ ਤੋਂ ਲੈ ਕੇ ਨਾ ਬਾਰਾਂ ਤੇਰਾਂ ਦਿਨ ਦੇ ਵਿੱਚ ਫਲੀ ਪ੍ਰੋਪਰ ਤਿਆਰ ਹੋ ਜਾਂਦੀ ਹੈ। ਪੰਦਰਾਂ ਦਿਨ ਦੇ ਵਿੱਚ ਤਾਂ ਲਗਭਗ ਪੂਰੀ ਫੁੱਲ ਹੀ ਟਾਈਟ ਫਲੀ ਹੋ ਜਾਂਦੀ ਹੈ, ਲਗਭਗ ਅੱਧੀ ਕੁ ਉਹ ਕਾਲੀ ਹੋ ਜਾਂਦੀ ਹੈ। ਤੇ ਦੂਸਰੀ ਗੱਲ ਆਪਾਂ ਕਿਸਾਨ ਭਰਾਵੋ ਕਰਦੇ ਹਾਂ ਗ੍ਰਾਮੋ ਸਪਰੇਅ ਦੀ, ਹੈ ਨਾ। ਕਈ ਕਿਸਾਨ ਭਰਾਵਾਂ ਦੇ ਮਨ 'ਚ ਹੁੰਦਾ ਵੀ ਗ੍ਰਾਮੋ ਸਪਰੇਅ ਕਿੰਨੀ ਕਰਨੀ ਚਾਹੀਦੀ ਹੈ। ਗ੍ਰਾਮੋ ਸਪਰੇਅ ਲਗਭਗ ਕਿਸਾਨ ਦੋਸਤੋ ਆਪਾਂ ਨੂੰ ਦੋ ਕੁ ਲੀਟਰ ਦੀ ਐਵਰੇਜ, ਦੋ ਸਵਾ ਦੋ ਲੀਟਰ ਕਿੱਲੇ ਦੇ, ਤੇ ਬਾਕੀ ਮੌਸਮ ਦੇ ਅਕੋਰਡਿੰਗ ਜੇ ਮੌਸਮ ਜ਼ਿਆਦਾ ਕੋਈ ਬਾਰਿਸ਼ ਵਾਲਾ ਸਿੱਲਾ ਤਾਂ ਢਾਈ ਲੀਟਰ ਤੱਕ ਵੀ ਚੱਲ ਜਾਂਦੀ ਹੈ। ਜੇ ਬਹੁਤ ਕਰੜੀਆਂ ਧੁੱਪਾਂ ਲੱਗ ਰਹੀਆਂ ਨੇ ਤਾਂ ਕੋਈ ਪੌਣੇ ਦੋ ਲੀਟਰ ਵੀ ਪਰ ਏਕੜ ਦੇ ਕੰਮ ਕਰ ਜਾਂਦੇ ਨੇ।
ਜੇ ਆਪਾਂ ਪੌਣੇ ਦੋ ਲੀਟਰ ਵੀ ਕਰਾਂਗੇ ਤੇ ਮੰਨ ਕੇ ਚਲੋ ਤੁਸੀਂ ਦੋ ਕੁ ਲੀਟਰ ਦੀ ਐਵਰੇਜ ਹੈ, ਦੋ ਕੁ ਲੀਟਰ ਨਾਲ ਤੇ ਤਿੰਨ, ਜਿਵੇਂ ਅੱਜ ਆਪਾਂ ਸਪਰੇਅ ਮਾਰੀ, ਉਸ ਤੋਂ ਬਾਅਦ ਵਿੱਚ ਦੋ ਦਿਨ ਦਾ ਗੈਪ ਹੋਵੇ, ਤੀਸਰੇ ਜਾਂ ਚੌਥੇ ਦਿਨ ਫਸਲ ਦੀ ਕਟਾਈ ਕੀਤੀ ਜਾਵੇ ਤਾਂ ਬਿਲਕੁਲ ਸੁੱਕ ਕੇ ਤਿਆਰ ਹੋ ਜਾਂਦੀ ਹੈ। ਪੱਤਾ ਜਿਹੜਾ ਮੂੰਗੀ ਦਾ ਹੁੰਦਾ ਉਹ ਬਿਲਕੁਲ ਸੁੱਕ ਜਾਂਦਾ। ਵੈਸੇ ਗ੍ਰਾਮੋ ਸਪਰੇਅ ਚਲੋ ਕਹਿੰਦੇ ਨੇ ਕਈ ਭਰਾ ਨਹੀਂ ਕਰਨੀ ਚਾਹੀਦੀ, ਪਰ ਗ੍ਰਾਮੋ ਸਪਰੇਅ ਤੋਂ ਬਿਨਾਂ ਇਹਦਾ ਪੱਤਾ ਬਹੁਤ ਜ਼ਿਆਦਾ ਹੁੰਦਾ ਤੇ ਕਟਾਈ ਕਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ।
ਇੱਕ ਅਮਨਦੀਪ ਹੋਰ ਗੱਲ ਦੱਸ ਯਾਰ, ਆਪਾਂ ਕੰਪੈਨ ਦੀ ਕਟਾਈ ਕਰਦੇ ਉਸ ਤੋਂ ਬਾਅਦ ਬੀਜ ਰੱਖੀਏ ਕਿ ਫਲੀਆਂ ਤੜਾਈਏ?
ਹਾਂ ਹਾਂ ਅੱਛਾ, ਬੀ ਵਾਲੀ ਗੱਲ ਬਈ ਗੁਰਜੀਤ ਇਹ ਹੁੰਦੀ ਹੈ ਇੱਕ, ਜਿਵੇਂ ਆਪਾਂ ਚਲੋ ਬੀ ਤੁਸੀਂ ਐਤਕੀ ਨਵਾਂ ਲੈ ਕੇ ਪਾਇਆ ਹੋਊ ਨਾ, ਪਰ ਹਰ ਸਾਲ ਆਪਾਂ ਨੂੰ ਨਵਾਂ ਬੀ ਲੈਣਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਬੀ ਜ਼ਿਆਦਾ ਮਹਿੰਗੇ ਨੇ। ਘਰ ਦਾ ਬੀ ਉਹ ਆਪਾਂ ਨੂੰ ਚਲੋ ਮੰਨ ਕੇ ਚੱਲ ਸੱਠ ਰੁਪਏ ਕਿੱਲੋ ਪੈਣਾ, ਵੈਸੇ ਆਪਾਂ ਘੱਟੋ ਘੱਟ ਇੱਕ ਸੌ ਅੱਸੀ ਜਾਂ ਦੋ ਸੌ ਰੁਪਏ ਕਿੱਲੋ ਬੀ ਲੈ ਕੇ ਆਉਣਾ। ਪਰ ਮੈਂ ਕੀ ਦੇਖ ਰਿਹਾ ਨਾ, ਸਾਰੀਆਂ ਮੂੰਗੀਆਂ ਦੀ ਫਸਲ ਦੇ ਵਿੱਚ ਹੀ ਵਿੱਚ ਵਿੱਚ ਨਾ ਕੁਛ ਬੂਟੇ ਜ਼ਿਆਦੇ ਵੱਡੇ ਨੇ ਜਿਨ੍ਹਾਂ ਦੇ ਵਿੱਚ ਫਲ ਘੱਟ ਹੈ, ਵੈਸੇ ਉਹਨਾਂ ਦੀ ਉਚਾਈ ਜ਼ਿਆਦਾ ਹੈ, ਉਹਨਾਂ ਨੇ ਵੈਸੇ ਕੱਦ ਕੀਤਾ ਹੋਇਆ, ਔਰ ਜਿਹੜੀ ਜ਼ਿਆਦਾਤਰ ਫਸਲ ਹੈ ਉਹ ਦਰਮਿਆਨੇ ਕੱਦ ਦੀ ਹੈ। ਅਸਲ ਦੇ ਵਿੱਚ ਜੇ ਜੇ ਤੈਨੂੰ ਕੋਈ ਲੱਗਦਾ ਨਾ ਵੀ ਆਪਾਂ ਲੇਬਰ ਰੇਂਜ ਹੋ ਸਕਦੀ ਹੈ ਹਨਾ, ਵੀ ਤੇਰੇ ਵਾਸਤੇ ਲਗਭਗ ਜਿੰਨਾ ਵੀ ਤੂੰ ਕੁਆਂਟਲ ਜਾਂ ਦੋ ਕੁਆਂਟਲ ਬੀ ਰੱਖਣਾ ਤੋੜ ਕੇ, ਤਾਂ ਬੈਸਟ ਤਾਂ ਉਹੀ ਹੋਊਗਾ ਵੀ ਤੂੰ ਜਿਹੜੇ ਦਰਮਿਆਨੇ ਕੱਦ ਦੇ ਬੂਟੇ ਹੋਏ ਉਹਨਾਂ ਨੂੰ ਕਹਿ ਕੇ ਵੀ ਕਿਹੜੇ ਵੱਡੇ ਕੱਦ ਦੇ ਬੂਟੇ ਨੇ ਨਾ, ਜਿਵੇਂ ਆਹ ਵਾਲਾ ਆਹ ਬੂਟਾ ਖੜਾ, ਇਹਦੇ ਉੱਤੇ ਫਲ ਨਹੀਂ ਲੱਗਿਆ ਹੋਇਆ ਜਾਂ ਕੋਈ ਇੱਕ ਅੱਧੀ ਫਲੀ ਹੋਊਗੀ, ਵੀ ਉਸ ਬੂਟੇ ਤੋਂ ਫਲ ਨਹੀਂ ਤੋੜਨਾ, ਫਲੀ ਨਹੀਂ ਤੋੜਨੀ, ਦੂਸਰੇ ਬੂਟਿਆਂ ਤੋਂ ਫਲੀਆਂ ਤੋੜ ਕੇ ਤੂੰ ਆਪਦਾ ਬੀਜ ਤਿਆਰ ਕਰਾ ਸਕਦਾ। ਪਰ ਅਸਲ ਦੇ ਵਿੱਚ ਦਿੱਕਤ ਕੀ ਹੈ, ਇਸ ਟਾਈਮ ਦੇ ਵਿੱਚ ਨਾ ਆਪਾਂ ਨੂੰ ਲੇਬਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਲੇਬਰ ਦੀ ਦਿੱਕਤ ਬਹੁਤ ਜ਼ਿਆਦਾ ਆ।
ਹਾਂ, ਦਿੱਕਤ ਆਉਂਦੀ ਹੈ। ਚਲੋ ਠੀਕ ਹੈ, ਅੱਜ ਤਾਂ ਮੌਸਮ ਬਹੁਤ ਠੰਡਾ ਨਾ, ਠੰਡੀ ਮੌਸਮ, ਠੰਡਾ ਹਵਾ ਚੱਲ ਰਹੀ ਹੈ, ਤਾਂ ਕੋਈ ਆਪਾਂ ਨੂੰ ਪਰੇਸ਼ਾਨੀ ਨਹੀਂ ਆ ਰਹੀ। ਜੇ ਆਪਾਂ ਨੂੰ ਕੋਈ ਲੇਬਰ ਮਿਲ ਵੀ ਗਈ ਤਾਂ ਆਪਾਂ ਨੂੰ ਉਹ ਬੀਜ ਤੋੜ ਦੂਗੀ, ਨਹੀਂ ਤਾਂ ਚਲੋ ਆਪਾਂ ਨੂੰ ਲੇਬਰ ਵੀ ਬਹੁਤ ਜ਼ਿਆਦਾ ਮਹਿੰਗੀ ਪੈ ਜੂਗੀ, ਤਾਂ ਉਹੀ ਵੀ ਆਪਾਂ ਨੂੰ ਦੋ ਸੌ ਰੁਪਏ ਕਿੱਲੋ ਪੈ ਜਾਣਾ।
ਨਹੀਂ
ਪਰ ਫਿਰ ਵੀ ਮੈਂ ਤੈਨੂੰ ਕਹੂੰਗਾ ਵੀ ਨਾ ਤੂੰ ਆਪਦਾ ਲਗਭਗ ਵੀਹ ਕੁ ਕਿੱਲੋ ਵੀ ਕੋਈ ਪਰ ਏਕੜ ਵਾਸਤੇ ਛੋਟੇ ਬੂਟਿਆਂ ਤੋਂ ਜਿਵੇਂ ਮਰਜ਼ੀ ਲੇਬਰ ਅਰੇਂਜ ਕਰਕੇ ਉਹਨਾਂ ਬੀਜ ਤਿਆਰ ਕਰ ਲਾ, ਬਾਕੀ ਵੀ ਤੂੰ ਕੰਬਾਈਨ ਦਾ ਵੱਢਿਆ ਹੋਈ ਰੱਖ ਲਈ। ਤੂੰ ਅਗਲੇ ਸਾਲ ਉਹ ਇੱਕ ਕਿੱਲਾ ਉਹ ਬੀਜ ਦਾ ਅਲੱਗ ਬੀਜ ਲਈ, ਉਹ ਕਿੱਲੇ ਦੇ ਵਿੱਚ ਤੇਰੇ ਕਿਸੇ ਵੀ ਤਰ੍ਹਾਂ ਦੀ ਮਿਕਸਿੰਗ ਨਹੀਂ ਹੋਊਗੀ। ਉਸ ਤੋਂ ਬਾਅਦ ਤੂੰ ਉਹੀ ਕੰਬਾਈਨ ਵਾਲਾ ਬੀਜ ਰੱਖੀ ਜਾਵੇਂ, ਤੇਰੇ ਬੀਜ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆ ਜਾਊਗਾ। ਜਿਹੜਾ ਆਪਾਂ ਮਾਰਕੀਟ ਦੇ ਵਿੱਚੋਂ ਬੀਜ ਲੈ ਕੇ ਆਉਣਾ ਨਾ, ਉਹ ਵੀ ਜ਼ਿਆਦਾਤਰ ਕੰਬਾਈਨਾਂ ਨਾਲ ਕਟਾਈ ਕੀਤੀ ਹੁੰਦੀ ਹੈ, ਕੋਈ ਇੰਨਾ ਹੱਥੀਂ ਤੜਾਈ ਨਹੀਂ ਹੁੰਦੀ। ਉਹ ਜ਼ਿਆਦਾ ਕੰਬਾਈਨਾਂ ਨਾਲ ਕਟਾਈ ਹੋਣ ਕਰਕੇ ਸਾਰੇ ਬੀਜ ਦੇ ਵਿੱਚ ਮਿਕਸਿੰਗ ਹੁੰਦੀ ਹੁੰਦੀ ਹੈ। ਆਹ ਇੱਕ ਤਾਂ ਤੈਨੂੰ ਜਿਹੜਾ ਜੈਲੋ ਵਾਇਰਸ ਹੈ ਇਹ ਵਾਲੀ ਪ੍ਰੋਬਲਮ ਆਊਗੀ, ਤੇ ਦੂਸਰੇ ਜਿਹੜੇ ਆ ਵੱਡੇ ਕੱਦ ਦੇ ਬੂਟੇ ਨੇ, ਜਿਵੇਂ ਆਹ ਵਾਲਾ ਬੂਟਾ ਹੈ, ਇਹਨੂੰ ਬਿਲਕੁਲ ਫਲ ਨਹੀਂ ਲੱਗਿਆ ਹੋਇਆ, ਇਹਨੂੰ ਫਲ ਨਹੀਂ ਲੱਗਿਆ।
ਹੂੰ ਇਹ ਵਿੱਚ ਵਿੱਚ ਕਈ ਥਾਈਂ ਬੂਟੇ ਹੁੰਦੇ ਆ।
ਹਾਂ ਹਾਂ, ਕਈ ਥਾਂ ਤੇ ਬੂਟੇ ਨੇ ਜਾਂ ਇਹਨਾਂ ਤੇ ਇੱਕ ਅੱਧੀ ਫਲੀ ਲੱਗੀ ਹੋਊਗੀ, ਇਹ ਬਸ ਵਾਇਰਸ ਹੀ ਹੁੰਦਾ। ਇਦਾਂ ਦੇ ਬੂਟੇ ਤੋਂ ਕੋਈ ਫਲੀ ਨਾ ਟੁੱਟੇ, ਐਵੇਂ ਦਾ ਬੀਜ ਵਿੱਚ ਬਿਲਕੁਲ ਮਿਕਸ ਨਾ ਹੋਵੇ। ਜਿਹੜੇ ਹਾਂ
ਇੱਕ ਬਾਈ ਗੱਲ ਹੋਰ ਹੈ ਨਾ, ਬੀਜ ਤੋੜ ਵੀ ਬੀਜ ਤੂੰ ਦੇਖਿਆ ਹੋਣਾ ਜ਼ਿਆਦਾਤਰ ਲੋਕ ਨਹੀਂ ਆਪਦਾ ਖੇਤ ਤਿਆਰ ਕਰਦੇ।
ਹਾਂ ਟੁੱਟ ਨਹੀਂ,
ਉਹ ਪਤਾ ਕਿਉਂ ਨਹੀਂ ਕਰਦੇ? ਕਾਰਨ ਆਪਣਾ ਵਿਸ਼ਵਾਸ ਨਹੀਂ ਬਣਦਾ ਬਈ ਵੀਰ, ਆਪਾਂ ਕਹਿਣਾ ਨਹੀਂ ਯਾਰ ਮੁੱਲ ਦਾ ਲੈ ਕੇ ਆ ਕੇ ਹੀ ਨਾ ਉਹ ਉਹ ਉਹਦੇ ਪਿੱਛੇ ਕੀ ਕਾਰਨ ਹੈ ਫਿਰ?
ਹਾਂ ਉਹ ਦੇਖ, ਉਹ ਯਾਰ ਇੱਕ ਤਾਂ ਦੇਖੋ, ਇੱਕ ਤਾਂ ਕਾਰਨ, ਇੱਕ ਤਾਂ ਉਹ ਚੰਗੇ ਸੋਹਣੇ ਪੈਕਟਾਂ 'ਚ ਬੰਦ ਹੁੰਦਾ ਹਨਾ, ਦੇਖਣ 'ਚ
ਹਾਂ
ਅਮਨਦੀਪ, ਫਰਕ ਤੈਨੂੰ ਮੈਂ ਇੱਥੇ ਦੱਸ ਦਿੰਦਾ।
ਦੇਖਣ 'ਚ ਵਧੀਆ ਲੱਗਦਾ।
ਆਹ ਮੁੱਲ ਦਾ ਬੀਜ ਹੈ, ਆਹ ਖੁਦ ਦਾ ਬੀਜ ਹੈ।
ਹੂੰ
ਖੁਦ ਦੇ ਬੀਜ 'ਚ ਆਹ ਯੈਲੋ ਵਾਇਰਸ ਘੱਟ ਹੈ, ਇਹ 'ਚ ਜ਼ਿਆਦਾ ਹੈ।
ਇਹ 'ਚ ਇਹ 'ਚ ਜ਼ਿਆਦਾ। ਮੈਂ
ਇਹ ਇਸ ਤੇ ਵੀ ਕੀ
ਫਿਰ ਉਹੀ ਚੱਕਰ, ਆਪਣਾ
ਮੈਂ ਉਹੀ
ਵਿਸ਼ਵਾਸ ਕਰਾਂਗੇ?
ਮਨ ਕਿਉਂ ਨਹੀਂ ਖੜਦਾ ਆਪਣੇ ਆਪਦੇ ਬੀਜ ਤੇ?
ਉਹੀ ਯਾਰ ਮੈਂ ਤੈਨੂੰ ਗੱਲ ਕਰ ਰਿਹਾ, ਇੱਕ ਤਾਂ ਪੈਸੇ ਜ਼ਿਆਦਾ ਲੱਗ ਜਾਂਦੇ। ਆਪਾਂ ਦੋ ਸੌ ਰੁਪਏ ਕਿਲੋ ਜਿੰਨੀ ਆਪਾਂ ਮਹਿੰਗੀ ਚੀਜ਼ ਲਿਆਵਾਂਗੇ ਨਾ, ਉਸ ਤੇ ਆਪਣਾ ਜ਼ਿਆਦਾ ਵਿਸ਼ਵਾਸ ਬਣਦਾ। ਇੱਕ ਉਹ ਚੰਗੇ ਪੈਕਟਾਂ ਦੇ ਵਿੱਚ ਬੰਦ ਹੁੰਦਾ, ਆਪਣਾ ਦੇਖ ਕੇ ਵਿਸ਼ਵਾਸ ਜ਼ਿਆਦਾ ਬਣ ਜਾਂਦਾ।
ਹੂੰ
ਤੇ ਦੂਸਰੀ ਗੱਲ, ਉਹ ਜ਼ਿਆਦੀ ਜਿੰਨੀ ਕਟਾਈ ਹੁੰਦੀ ਹੈ ਨਾ, ਕੰਬਾਈਨ ਦੇ ਹਿਸਾਬ ਨਾਲ ਕੀਤੀ ਹੁੰਦੀ ਹੈ। ਉਹ ਜੋ ਵੀ ਕੰਪਨੀ ਹੈ, ਉਹ ਦੇਖੋ ਆਪਣੇ ਵਰਗੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਹੀ ਬਿਜਾਈ ਕਰਾਉਂਦੀ ਹੈ ਬੀਜ ਦੀ, ਹੈ ਨਾ।
ਖੇਤਾਂ 'ਚ ਹਾਂ।
ਹੂੰ
ਉਹ ਇੰਨੀ ਜਿਹੜੀ ਵਿੱਚ ਮਿਕਸਿੰਗ ਹੁੰਦੀ ਹੈ ਨਾ, ਤਾਂ ਉਹ ਬੂਟੇ ਪਟਵਾ ਸਕਦੀ ਹੈ, ਹਨਾ। ਆਪਾਂ ਜੇ ਤੂੰ ਬੀਜ ਰੱਖੇਂਗਾ, ਤੈਨੂੰ ਲੱਗੂ ਮੇਰਾ ਜਿਹੜਾ ਕਿੱਲਾ ਬੈਸਟ ਹੈ, ਹਨਾ, ਤੂੰ ਉਸ ਕਿੱਲੇ ਦਾ ਬੀਜ ਰੱਖੇਂਗਾ, ਦੂਸਰੇ ਕਿੱਲੇ ਦਾ ਨਹੀਂ ਰੱਖੇਂਗਾ।
ਹੂੰ
ਜਾਂ ਉਹਦੇ ਵਿੱਚੋਂ ਕੋਈ ਵੱਡੇ ਕੱਦ ਦੇ ਬੂਟੇ ਹੋਣਗੇ ਜਾਂ ਜਾਂ ਕੋਈ ਵਾਇਰਸ ਵਾਲੇ ਲੱਗ ਰਹੇ ਹੋਣਗੇ, ਤੂੰ ਉਹਨਾਂ ਦੇ ਵਿੱਚੋਂ ਕਟਵਾਈ ਕਰਵਾ ਦੇਂਗਾ। ਪਰ ਉਹ ਇੰਨੀ ਕਟਵਾਈ ਨਹੀਂ ਕਰਵਾਉਂਦੇ। ਉਹ ਇੰਨੀ ਕਟਾਈ ਨਾ ਕਰਾਉਣ ਕਰਕੇ ਬੀਜ ਦੇ ਵਿੱਚ ਮਿਕਸਿੰਗ ਜ਼ਿਆਦਾ ਆਉਂਦੀ ਹੈ। ਤਾਂ ਕਿਸਾਨ ਭਰਾਵਾਂ ਨੂੰ ਆਪਾਂ ਇਹੀ ਕਹਿਣਾ ਚਾਹਾਂਗੇ ਵੀ ਹੋ ਸਕੇ ਨਾ ਆਪਦਾ ਬੀਜ ਰੱਖਿਆ ਕਰੋ। ਨਾਲੇ ਤਾਂ ਇੱਕ ਇੰਨਾ ਜ਼ਿਆਦਾ ਮਹਿੰਗਾ ਬੀਜ ਲਿਆਉਂਦੇ ਹੋ, ਉਦੋਂ ਲੁੱਟ ਦੇ ਸ਼ਿਕਾਰ ਹੁੰਦੇ ਹੋ। ਤੇ ਹੁਣ ਇਹੀ ਆਪਾਂ ਸੱਠ ਰੁਪਏ ਕਿਲੋ ਦੇ ਕੇ ਆਉਂਦੇ ਹਾਂ ਤੇ ਫਿਰ ਆਪਾਂ ਦੋ ਸੌ ਰੁਪਏ ਕਿਲੋ ਬੀਜ ਲੈ ਕੇ ਆਉਂਦੇ ਹਾਂ। ਬੀਜ ਉਹੀ ਹੁੰਦਾ, ਚੰਗੀ ਤਰ੍ਹਾਂ ਸੁਕਾ ਕੇ ਉਹਦੇ ਵਿੱਚ ਕੋਈ ਦਵਾਈ ਰੱਖ ਕੇ ਵੀ ਬੀਜ ਖਰਾਬ ਨਾ ਹੋਵੇ ਰੱਖਿਆ ਜਾਵੇ।
ਪਰ ਕੇਅਰ ਜ਼ਿਆਦਾ ਕਰਦੇ ਆ ਉਹ।
ਉਹ ਹਾਂ, ਕੇਅਰ ਕੇ ਵਿੱਚੋਂ ਕੋਈ ਦੋ ਮਹੀਨਿਆਂ ਬਾਅਦ ਉਹਨੂੰ ਫਿਰ ਤੋਂ ਪਲਵਾਈ ਜਾਵੇ ਤਾਂ ਬੀਜ ਖਰਾਬ ਹੀ ਨਹੀਂ ਹੁੰਦਾ। ਮੈਂ ਪਿਛਲੇ ਕਈ ਸਾਲਾਂ ਤੋਂ ਲਗਭਗ ਘਰ ਦਾ ਰੱਖਿਆ,
ਉਸ ਤੋਂ ਦਵਾਈ ਵੀ ਰੱਖਣੀ ਜ਼ਰੂਰੀ ਹੈ।
ਹਾਂ, ਉਹ ਵੀ ਕੇਅਰ ਤਾਂ ਜ਼ਰੂਰੀ ਆ।
ਹਾਂ ਜ਼ਰੂਰੀ ਹੈ, ਘਰ ਦਾ ਬੀਜ ਬੀਜ ਰਿਹਾ ਤੇ ਬਹੁਤ ਵਧੀਆ ਜਰਮੀਨੇਸ਼ਨ ਹੁੰਦੀ ਹੈ।
ਹੂੰ
ਲਾਸਟ ਟਾਈਮ ਤੇ ਜਦੋਂ ਆਪਾਂ ਬੀਜ ਬੀਜਣਾ, ਚਾਰ ਦਿਨ ਪਹਿਲਾਂ ਕੁਛ ਉਗਾ ਕੇ ਦੇਖ ਲਓ ਦਾਣੇ, ਤਾਂ ਆਪਾਂ ਨੂੰ ਬਿਲਕੁਲ ਕਲੀਅਰ ਹੋ ਜਾਂਦਾ ਤੇ ਬੀਜ ਆਪਾਂ ਨੂੰ ਸਸਤਾ ਪੈਂਦਾ ਤੇ ਆਪਣਾ ਵਿਸ਼ਵਾਸ ਵੀ ਵਧੀਆ ਬਣਿਆ ਹੁੰਦਾ। ਆਪਾਂ ਅੱਖੀਂ ਦੇਖਿਆ ਬੀਜ ਹੁੰਦਾ। ਜਿਹੜਾ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਠੀਕ ਹੈ, ਆਪਾਂ ਇੱਕ ਪੈਕੇਟ ਦੇਖ ਕੇ ਜਾਂ ਇੱਕ ਆਪਾਂ ਮਹਿੰਗੇ ਰੇਟ ਤੇ ਖਰੀਦਿਆ ਹੁੰਦਾ, ਉਸ ਚੀਜ਼ ਕਰਕੇ ਵਿਸ਼ਵਾਸ ਆਪਣਾ ਬਣ ਜਾਂਦਾ, ਪਰ ਆਪਾਂ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਇਹ ਬੀਜ ਕਿਵੇਂ ਦਾ ਨਿਕਲੇਗਾ। ਵੀ ਤਾਂ ਹੀ ਕਿਸਾਨ ਭਰਾਵਾਂ ਨੂੰ ਕਹਿੰਦੇ ਵੀ ਆਪਦਾ ਜ਼ਿਆਦਾ ਨਹੀਂ ਜੇ ਟੁੱਟਦਾ ਕਿਸ ਤੋਂ, ਕੋਈ ਵੀਹ ਵੀਹ ਕਿੱਲੋ ਬੀਜ ਤੋੜ ਕੇ ਨਾ, ਜੇ ਬਿਲਕੁਲ ਵੀ ਜਿਹੜੇ ਤੁਹਾਨੂੰ ਮਾ ਬੂਟਿਆਂ 'ਤੇ ਪ੍ਰੋਪਰ ਗੁੱਛਿਆਂ ਵਾਂਗੂ ਫਲ ਲੱਗ ਰਿਹਾ, ਉਹੀ ਬੂਟਿਆਂ ਦਾ ਫਲ ਤੋੜਿਆ ਜਾਵੇ, ਤਾਂ ਫਿਰ ਉਹ ਸੁਕਾ ਕੇ ਜਿੰਨਾ ਥੋੜ੍ਹਾ ਤੁਸੀਂ ਫਲ ਬਣਾ ਲਓ, ਉਸ ਤੋਂ ਬਾਅਦ ਅਗਲੇ ਸਾਲ ਬੇਸ਼ੱਕ ਉਹ ਕੰਬਾਈਨ ਦਾ ਰੱਖ ਲਿਓ, ਉਹ ਤੁਹਾਡਾ ਬੀਜ ਦੇ ਵਿੱਚ ਸੁਧਾਰ ਆ ਜਾਊਗਾ।
ਇਹ ਬਈ ਹੋਰ ਗੱਲ ਸੀਗੀ, ਐਤਕੀ ਮੂੰਗੀਆਂ ਖਰਾਬ ਹੋਈਆਂ ਨੇ ਜ਼ਿਆਦੇ ਹਨਾ, ਬਾਰਿਸ਼ਾਂ ਕਰੰਟ ਹੋਈ ਗਈਆਂ ਪਹਿਲਾਂ, ਫਿਰ ਕੁਛ ਬਾਰਿਸ਼ਾਂ ਜ਼ਿਆਦਾ ਪੈ ਗਈਆਂ, ਵੈਸੇ ਖਰਾਬ ਕਰਤੀਆਂ ਪਾਣੀ, ਹਾਂ ਉਹ ਮੱਚ ਗਈਆਂ ਬਈ।
ਹਾਂਜੀ, ਹਾਂ, ਬਾਰਿਸ਼ਾਂ ਨਾਲ ਕਰੰਟ ਹੋ ਗਿਆ, ਪਾਣੀ ਲਾਇਆ ਹੋਇਆ ਸੀ ਮੱਚ ਗਈਆਂ। ਹੂੰ
ਤੇ ਅੱਧੇ ਹੁਣ ਨਾ ਪੰਜਾਹ ਪਰਸੈਂਟ ਕਿਸਾਨ ਕਹਿੰਦੇ ਵੀ ਯਾਰ ਮੂੰਗੀ ਦਾ ਕੋਈ ਫਾਇਦਾ ਹੈ ਨਹੀਂ, ਖਰਚਾ ਜ਼ਿਆਦਾ ਹੋ ਜਾਂਦਾ।
ਹਾਂ,
ਇਹ ਗੱਲ ਤੋਂ ਵੀ ਲੋਕ ਪਿੱਛੇ ਹਟ ਜਾਂਦੇ ਬਈ।
ਬਿਲਕੁਲ ਬਈ।
ਕੀ ਗੱਲ, ਇਹ ਫਾਇਦਾ ਸੱਚੀ ਨਹੀਂ ਹੈਗਾ ਜਾਂ ਇਸ ਇਸ ਵਾਰ ਹੀ ਆਪਾਂ ਨੂੰ ਨੁਕਸਾਨ ਹੋ ਗਿਆ ਤਾਂ ਕਰਕੇ ਲੱਗਦਾ?
ਅਸਲ ਦੇ ਵਿੱਚ ਆਪਾਂ ਪਹਿਲਾਂ ਵੀ ਕਈ ਵੀਡੀਓ 'ਚ ਬਈ ਜੱਸ ਦੱਸਿਆ ਹੈ ਨਾ, ਇਹ ਬੜੀ ਸੈਂਸਿਟਿਵ ਜੀ ਫਸਲ ਹੈ ਨਾ, ਛੋਟੀ ਛੋਟੀ ਗੱਲ ਦਾ ਇਹਨੂੰ ਇਫੈਕਟ ਹੁੰਦਾ।
ਹੂੰ
ਮੇਨ ਗੱਲ ਤਾਂ ਇਹ ਜਿੰਨੀ ਆਪਣੀ ਅਗੇਤੀ ਫਸਲ ਬੀਜੀ ਜਾਵੇ, ਜਿਵੇਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਕਿ ਬੜੀ ਸੈਂਸਿਟਿਵ ਜੀ ਫਸਲ ਹੈ ਨਾ, ਛੋਟੀ ਛੋਟੀ ਗੱਲ ਇਹਨੂੰ ਇਫੈਕਟ ਕਰਦੀ ਹੈ।
ਹੂੰ
ਮੇਨ ਗੱਲ ਤਾਂ ਇਹ ਜ਼ਿਆਦਾ ਅਗੇਤੀ ਬੀਜੀ ਜਾਵੇ।
ਅਗੇਤੀ ਬੀਜੇ।
ਅੱਗੇ ਇੱਥੇ ਬਾਈ ਫਿਰ ਮੌਕੇ ਤੇ ਕਈ ਵਾਰੀ ਨਹੀਂ ਜ਼ਮੀਨ ਤਿਆਰ ਹੁੰਦੀ ਹੈ ਨਾ,
ਉਹ ਜ਼ਮੀਨ ਤਾਂ ਅਸਲ ਦੇ ਵਿੱਚ ਉਦੋਂ ਪਾਣੀ ਦਿੱਕਤ ਆਉਂਦੀ ਹੈ ਰੌਣੀ ਕਰਨ ਦੀ, ਉਹ ਜਿਵੇਂ ਹਾਂ ਉਹ ਤਾਂ ਦੇਖੋ ਆਪਾਂ ਨੂੰ ਕਿਵੇਂ ਨਾ ਕਿਵੇਂ ਅਰੇਂਜ ਕਰਨਾ ਪਊਗਾ ਹਨਾ, ਜਿੰਨੀ ਗੇਤੀ ਬੀਜੀ ਜਾਵੇ।
ਉਹੀ ਗੱਲ ਆ ਨਾ ਵੀ ਤਿਆਰ ਨਹੀਂ ਹੁੰਦੀ ਯਾਰ
ਦੂਸਰੀ ਗੱਲ ਦਿੱਕਤ ਆਉਂਦੀ ਹੈ ਨਦੀ, ਹਾਂ
ਬਾਈ। ਫਿਰ ਗੱਲ ਫਿਰ ਉੱਥੇ ਆ ਗਈ ਨਾ, ਜੇ ਆਪਾਂ ਉਦੋਂ ਰੌਣੀ ਕਰਾਂਗੇ, ਲਾਈਟ ਹੁੰਦੀ ਨਹੀਂ ਤੈਨੂੰ ਪਤਾ ਉਦੋਂ ਉਦੋਂ ਫਿਰ ਡੀਜ਼ਲ ਤੇ ਜੇ ਆਪਾਂ ਡੀਜ਼ਲ ਫੂਕ ਕੇ ਫਿਰ ਉਸ ਤਾਂ ਕਰਕੇ ਫਿਰ ਮਹਿੰਗੀ ਪੈ ਜਾਂਦੀ ਆ।
ਦੇਖ ਉਹ ਮਹਿੰਗੀ ਪੈਂਦੀ।
ਹੂੰ
ਚਲੋ ਆਪਾਂ ਨੂੰ ਮਹਿੰਗੀ ਵੀ ਪੈ ਗਈ, ਚਲੋ ਆਪਾਂ ਤੇਲ ਮਚਾ ਲਿਆ ਹਨਾ, ਰੌਣੀ ਕਰਨ ਤੇ ਆਪਣਾ ਤੇਲ ਕਾਫੀ ਲੱਗ ਖਰਚਾ ਹੋ ਗਿਆ, ਪਰ ਜੇ ਉਸ ਤੋਂ ਬਾਅਦ ਆਪਾਂ ਇਹਦੀ ਚੰਗੀ ਕੇਅਰ ਰੱਖੀਏ, ਨਦੀਨਾਂ ਤੋਂ ਰੋਕਥਾਮ ਰੱਖੀਏ ਤੇ ਸਹੀ ਇਹਦੀ ਜਰਮੀਨੇਸ਼ਨ ਹੋਊਗੀ।
ਲੱਗੂਗਾ ਬਾਈ। ਹਾਂ ਹਾਂ ਹੂੰ ਹੂੰ ਹੂੰ
ਪਾਣੀ ਆਪਾਂ ਦੇਖੋ ਗਰਮੀ ਦੇ ਅਕੋਰਡਿੰਗ ਇਹ ਜਲਦੀ ਪਾਣੀ ਵੀ ਮੰਗੂਗੀ ਤੇ ਬਾਰਿਸ਼ ਦਾ ਵੀ ਡਰ ਹੁੰਦਾ, ਤੇ ਪਾਣੀ ਨਾਲ ਇਹ ਜੇ ਨਹੀਂ ਲਾਉਂਦੇ ਤਾਂ ਵੀ ਮੱਚ ਜਾਂਦੀ ਹੈ, ਜੇ ਪਾਣੀ ਲਾਉਣੇ ਆ ਤਾਂ ਫਿਰ ਵੀ ਮੱਚ ਜਾਂਦੀ ਹੈ ਨਾ।
ਡਰ ਹੁੰਦਾ ਲੱਗ, ਫਿਰ ਵੀ ਨੁਕਸਾਨ ਆ।
ਦੇਖੋ ਸੈਂਸਿਟਿਵ ਫਸਲ ਹੈ, ਕੇਅਰ ਤਾਂ ਇਹਦੀ ਜ਼ਿਆਦਾ ਕਰਨੀ ਪਊਗੀ। ਦੇਖੋ ਇਹ ਜਿਹੜੀ ਫਸਲ ਹੁੰਦੀ ਹੈ ਇਹ 'ਚ ਇੱਕ ਰਿਸਕ ਵੀ ਹੁੰਦਾ, ਰਿਸਕ ਜਿੱਥੇ ਜ਼ਿਆਦਾ ਰਿਸਕ ਹੈ ਦੇਖੋ ਉੱਥੇ ਹੀ ਕਮਾਈ ਹੋਊਗੀ। ਤੇ ਕਈ ਆਪਾਂ ਕਿਸਾਨ ਭਰਾਵਾਂ ਨੇ ਖਾਲੀ ਜ਼ਮੀਨਾਂ ਛੱਡੀਆਂ ਹੋਈਆਂ ਨੇ, ਹੁਣ ਮੰਨ ਕੇ ਚੱਲੋ ਛੇ ਕੁਆਂਟਲ ਦੀ ਲਗਭਗ ਐਵਰੇਜ ਛੇ ਸਾਢੇ ਛੇ ਕੁਆਂਟਲ ਦੀ ਐਵਰੇਜ ਆ ਜਾਂਦੀ ਹੈ ਤੇ ਲਗਭਗ ਇਹਦਾ ਸੱਤ ਹਜ਼ਾਰ ਦਾ ਰੇਟ ਰਹਿੰਦਾ, ਮਤਲਬ ਚਾਲੀ ਹਜ਼ਾਰ ਦੀ ਐਵਰੇਜ ਲਗਭਗ ਕਿੱਲੇ 'ਚੋਂ ਆ ਜਾਂਦੀ ਹੈ।
ਛੱਡੀਆਂ ਹੋਈਆਂ ਬਈ, ਆ ਜਾਂਦੇ ਬਾਈ। ਸੱਤ
ਜੇ ਆਪਾਂ ਮੰਨ ਲਓ ਵੀ ਆਪਣਾ ਦਸ ਹਜ਼ਾਰ ਰੁਪਈਆ ਮੂੰਗੀ 'ਤੇ ਖਰਚਾ ਆ, ਹਾਂ ਦਸ ਹਜ਼ਾਰ ਕਿੱਲੇ ਦਾ ਖਰਚਾ ਆ ਜਾਂਦਾ।
ਖਰਚਾ ਹਾਂ
ਉਹ ਕਈ ਕਿਸਾਨ ਭਰਾਵਾਂ ਦੇ ਖੇਤਾਂ 'ਚ ਨਦੀਨ ਜ਼ਿਆਦਾ ਹੋ ਗਏ ਜਾਂ ਜੋ ਸੁੰਡੀ ਵਾਲੀਆਂ ਸਪਰੇਆਂ ਕੋਈ ਸਹੀ ਟਾਈਮ 'ਤੇ ਨਹੀਂ ਕੀਤੀਆਂ ਗਈਆਂ, ਦੁਬਾਰਾ ਉਹਨੂੰ ਜ਼ਿਆਦੀਆਂ ਰਿਪੀਟ ਕਰਨੀਆਂ ਪੈ ਗਈਆਂ, ਉੱਥੇ ਖਰਚਾ ਕੋਈ ਦਸ ਤੋਂ ਬਾਰਾਂ ਹਜ਼ਾਰ ਵੀ ਆ ਜਾਂਦਾ, ਕੋਈ ਦੋ ਹਜ਼ਾਰ ਸਪਰੇਅ ਦਾ ਖਰਚਾ ਹੋਰ ਵੱਧ ਜਾਂਦਾ।
ਉਹ ਆ ਜਾਂਦਾ
ਪਰ ਫਿਰ ਵੀ ਆਪਾਂ ਮੰਨਦੇ ਹਾਂ ਵੀ ਪਰ ਏਕੜ ਆਪਾਂ ਨੂੰ ਤੀਹ ਹਜ਼ਾਰ ਰੁਪਈਆ, ਹਾਂ ਪੱਚੀ ਤੀਹ ਹਜ਼ਾਰ ਬਚਤ ਹੋ ਜਾਂਦੀ ਹੈ।
ਪੱਚੀ ਤੀਹ ਹਜ਼ਾਰ ਤਾਂ ਪੱਕਾ ਹੀ ਆ ਬਈ।
ਪੱਚੀ ਤੀਹ ਹਜ਼ਾਰ ਬਚਤ ਹੋ ਜਾਂਦੀ ਹੈ, ਨਾਲ ਨਾਲ ਜ਼ਮੀਨ ਦੇ ਵਿੱਚ ਜ਼ਮੀਨ ਦੀ ਜਿਹੜੀ ਮੂੰਗੀ ਦੀ ਫਸਲ ਆ ਉਪਜਾਊ ਸ਼ਕਤੀ ਵਧਾਉਂਦੀ ਹੈ।
ਹੂੰ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਰੇਹ ਬਣ ਗਈ।
ਜਿਹੜੀ ਝੋਨੇ ਦੇ ਹਾਂ ਹਾਂ ਰੇਹ ਬਣ ਜਾਂਦੀ ਹੈ, ਕਿਉਂਕਿ ਜੜ੍ਹਾਂ ਦੇ ਵਿੱਚ ਇਹਦੇ ਨਾਈਟ੍ਰੋਜਨ ਹੁੰਦੀ ਹੈ, ਤਾਂ ਕਰਕੇ ਉਪਜਾਊ ਸ਼ਕਤੀ ਵਧਾਉਂਦੀ ਹੈ। ਤੇ ਜਿਹੜੀ ਝੋਨੇ ਦੀ ਫਸਲ ਇਸ ਤੋਂ ਗੇਤੀਆਂ ਗੇਤੀਆਂ ਲੱਗੀਆਂ ਹੋਈਆਂ, ਹਾਂਜੀ
ਇੱਕ ਬਾਈ ਤੇਰੀ ਗੱਲ ਦੇ ਵਿੱਚ ਗੱਲ ਹੋਰ ਆ ਗਈ, ਜਦੋਂ ਕਹਿੰਦੇ ਆਪਾਂ ਇਹ ਤੇ ਗ੍ਰਾਮੋ ਮਾਰਤੇ ਨਾ, ਇਹ ਖਤਮ ਹੋ ਗਈ ਵੀ ਉਹਦੀ ਵੀ ਰੇਹ ਬਣਦੀ ਆ।
ਹਾਂ ਦੇਖੋ ਬਣਦੀ ਹੈ, ਕੋਈ ਵੀ ਗਲਿਆ ਸੜਿਆ ਮਲਬਾ ਹਨਾ ਜ਼ਮੀਨ ਦੇ ਵਿੱਚ ਜਾਊਗਾ, ਕੋਈ ਵੀ ਘਾਹ ਫੂਸ ਆ ਉਹ ਰੇਹ ਤਾਂ ਬਣਾਊਗਾ ਹੀ ਬਣਾਊਗਾ।
ਠੀਕ ਆ,
ਹਾਂ ਕੋਈ ਜ਼ਰੂਰੀ ਨਹੀਂ ਹੈ ਵੀ ਇਕੱਲੇ ਹਰੇ ਪੱਤਿਆਂ ਦੀ ਬਣੂਗੀ, ਜਿੰਨਾ ਇਹਦੀਆਂ ਟਾਹਣੀਆਂ, ਜਿੰਨਾ ਗਲੇ ਗਲ ਸੜੇ ਦਾ ਸਭ ਕੁਛ ਰਹਿੰਦ ਖੂੰਹਦ ਹੈ ਨਾ ਜ਼ਮੀਨ ਦੇ ਵਿੱਚ ਜਾਊਗੀ, ਜ਼ਮੀਨ ਦੀ ਉਪਜਾਊ ਸ਼ਕਤੀ ਤਾਂ ਵਧਾਊਗੀ ਵਧਾਊਗੀ।
ਸਭ ਕਾ
ਤੁਸੀਂ ਦੇਖ ਲਓ ਇੱਕ ਆਪਣੇ ਸਾਫ਼ ਖਾਲੀ ਛੱਡੇ ਹੋਏ ਵਾਹਣ ਦੇ ਵਿੱਚ ਜਦੋਂ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਕੱਦੂ ਕਰਦੇ ਆ ਨਾ, ਪਾਣੀ ਜਾ ਕੇ ਦੇਖ ਲਓ ਤੁਹਾਨੂੰ ਸਾਫ਼-ਸਾਫ਼ ਦਿਖੂਗਾ। ਜਿਹੜੀ ਇਸ ਤੋਂ ਬਾਅਦ ਕਰੋਗੇ ਨਾ ਤੁਹਾਨੂੰ ਐਂ ਲੱਗੂ ਜ਼ਮੀਨ ਦੇ ਵਿੱਚ ਕਾਫੀ ਤੇਲ ਆਇਆ ਹੁੰਦਾ ਹੈ ਨਾ, ਇਹ ਪੂਰਾ ਤੁਹਾਨੂੰ ਗਾੜਾ ਗਾੜਾ ਪਾਣੀ ਲੱਗੂਗਾ।
ਠੀਕ ਆ,
ਉਹ ਜੇ ਇਹਦੇ ਵਿੱਚ ਕੋਈ ਰਹਿੰਦ ਖੂੰਹਦ ਵਿੱਚ ਗਲੀ ਹੈ ਤਾਂ ਫੇਰ ਹੀ ਹੋਇਆ ਫੇਰ ਹੀ ਹੋਇਆ ਉਹਦੇ ਵਿੱਚ ਗਰਮੈਸ਼ ਲੱਗੂਗੀ, ਕਾਫੀ ਭੜਾਸ ਆਊਗੀ ਵਾਹਣ ਦੇ ਵਿੱਚੋਂ।
ਫੇਰ ਹੀ ਆ ਬਾਈ,
ਉਹ ਸਾਰੀ ਜਿਹੜੀ ਰਹਿੰਦ ਖੂੰਹਦ ਗਲਣ ਸੜ ਕਰਕੇ ਹੈ। ਉਪਜਾਊ ਸ਼ਕਤੀ ਤਾਂ ਇਹ ਜ਼ਮੀਨ ਦੀ ਵਧਾਉਂਦੀ ਵਧਾਉਂਦੀ ਹੈ।
ਵਧਾਉਂਦੀ
ਤੇ ਦੂਸਰੇ ਜਿਹੜੇ ਗੇਤੇ ਝੋਨੇ ਲੱਗੇ ਹੋਏ ਨੇ ਤੇ ਜਾਂ ਉਸ ਤੋਂ ਜਿਹੜੇ ਇੱਕ ਮਹੀਨਾ ਇਹ ਲੇਟ ਮੂੰਗੀ ਵਾਲੀ ਜ਼ਮੀਨਾਂ ਦੇ ਵਿੱਚ ਲੱਗਣਗੇ ਨਾ, ਉਹਨਾਂ ਦੇ ਵਿੱਚ ਜਿਹੜਾ ਮੇਰਾ ਤਜਰਬਾ ਕਹਿੰਦਾ ਜਿੰਨੇ ਆਪਾਂ ਮੂੰਗੀ ਵਾਲੀ ਫਸਲ ਦੇ ਵਿੱਚ ਇਹ ਜ਼ਮੀਨ ਦੇ ਵਿੱਚ ਆਪਾਂ ਝੋਨਾ ਲਾਵਾਂਗੇ ਉਹਦਾ ਝਾੜ ਕਿਤੇ ਨਾ ਕਿਤੇ ਉਹਦੇ ਨਾਲੋਂ ਜ਼ਿਆਦਾ ਹੁੰਦਾ, ਘੱਟ ਨਹੀਂ ਹੁੰਦਾ।
ਘੱਟ ਨਹੀਂ ਹੁੰਦਾ
ਹਾਂ ਜ਼ਿਆਦਾਤਰ ਜਿਵੇਂ ਆਪਣੀ ਏਰੀਏ ਦੇ ਵਿੱਚ ਕਿਸਾਨ ਭਰਾ ਬਾਸਮਤੀ ਦੀ ਪੈਦਾਵਾਰ ਆਪਣੇ ਜ਼ਿਆਦਾ ਹੈ, ਤੇ ਬਾਸਮਤੀ ਦੀ ਫਸਲ ਜਿੰਨੀ ਲੇਟ ਲਾਈ ਜਾਊ, ਜੁਲਾਈ ਮਹੀਨੇ ਦੇ ਵਿੱਚ ਲਾਈ ਜਾਊਗੀ, ਉਨਾ ਹੀ ਝਾੜ ਜ਼ਿਆਦਾ ਆਊਗਾ, ਉਹਨੂੰ ਬਿਮਾਰੀਆਂ ਘੱਟ ਆਉਣਗੀਆਂ ਤੇ ਡਿੱਗਣ ਦੀ ਪ੍ਰੋਬਲਮ ਬਹੁਤ ਘੱਟ ਆਊਗੀ।
ਜ਼ਿਆਦਾ ਬਹੁਤ ਘੱਟ।
ਟਾਈਮ ਵੀ ਘੱਟ ਲਊ,
ਹਾਂ, ਟਾਈਮ ਵੀ ਘੱਟ ਲਊਗੀ ਇਹ ਆਟੋਮੈਟਿਕ ਹੀ।
ਤੇ ਬਾਈ ਕਣਕ ਦੇ ਝਾੜ ਤੇ ਵੀ ਇਫੈਕਟ ਬੰਦ ਪੈਂਦਾ ਇਹਦਾ ਫਿਰ ਉਹੋ ਜਿਹਾ।
ਕਣਕ ਦਾ ਫਸਲ ਐ ਝਾੜ, ਜਿਵੇਂ ਤੁਸੀਂ ਕਹਿ ਰਹੇ ਹੋ ਝਾੜ ਤੇ ਫਰਕ ਪੈਂਦਾ, ਜੇ ਕਣਕ ਦੀ ਬਿਜਾਈ ਟਾਈਮ ਟੂ ਟਾਈਮ ਹੋ ਜੇ, ਕਿਉਂ ਜਦੋਂ ਆਪਾਂ ਤਿੰਨ ਫਸਲਾਂ ਲੈਂਦੇ ਹਾਂ ਨਾ, ਤਿੰਨੇ ਫਸਲਾਂ ਦੇ ਵਿਚਕਾਰ ਜਿਹੜਾ ਬਿਜਾਈ ਦਾ ਸਮਾਂ ਹੁੰਦਾ ਉਹ ਆਪਣੇ ਕੋਲ ਬਹੁਤ ਘੱਟ ਸਮਾਂ ਹੁੰਦਾ।
ਹੂੰ
ਬਹੁਤ ਘੱਟ ਹੁੰਦਾ।
ਬਹੁਤ ਘੱਟ।
ਹੁਣ ਜਿੱਦਾਂ ਆਪਾਂ ਝੋਨਾ ਵੱਢਾ ਮੂੰਗੀ ਵੱਢਾਂਗੇ, ਨਾਲ ਦੀ ਨਾਲ ਆਪਾਂ ਝੋਨੇ ਦੀ ਬਿਜਾਈ ਕਰ ਦਾਂਗੇ। ਉਹ ਆਪਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਬਹੁਤ ਫਾਸਟ ਕਰੀਏ, ਅਗਲੇ ਦਿਨ ਹੀ ਇਹਦਾ ਕੱਦੂ ਕਰਿਆ, ਆਪਣੇ ਕੋਲ ਲੇਬਰ ਦਾ ਅਰੇਂਜ ਹੋਣਾ ਚਾਹੀਦਾ।
ਉਹ ਤਾਂ
ਤੇ ਦੂਸਰੀ, ਜਦੋਂ ਆਪਾਂ ਬਾਸਮਤੀ ਦੀ ਫਸਲ ਇਹ ਜਿੱਦਾਂ ਪਹਿਲਾਂ ਆਪਾਂ ਜ਼ਿਆਦਾ ਪੰਦਰਾਂ ਸੌ ਨੌ ਲਾਉਂਦੇ ਸੀ, ਪੰਦਰਾਂ ਸੌ ਨੌ ਦਾ ਪਿਛਲੇ ਕੁਝ ਸਾਲਾਂ ਦੇ ਵਿੱਚ ਰੇਟ ਘੱਟ ਰਿਹਾ, ਤਾਂ ਥੋੜ੍ਹੀਆਂ ਜਿਹੀਆਂ ਆਪਾਂ ਮੁੱਛਲ ਦੀਆਂ ਵੈਰਾਈਟੀਆਂ ਵੀ ਲਾਉਣ ਲੱਗ ਗਏ, ਜਾਂ ਕੋਈ ਹੋਰ ਲੌਂਗ ਟਾਈਮ ਗਿਆਰਾਂ ਇੱਕੀ, ਸਤਾਰਾਂ ਅਠਾਰਾਂ ਜਾਂ ਅਠਾਰਾਂ ਪਚਾਸੀ ਇਹ ਵੈਰਾਈਟੀਆਂ ਲਾਉਣ ਲੱਗ ਗਏ। ਇਹ ਪੰਦਰਾਂ ਸੌ ਨੌ ਨੂੰ ਕੁਛ ਦਸ ਤੋਂ ਪੰਦਰਾਂ ਦਿਨ ਜ਼ਿਆਦੀਆਂ ਲੈਂਦੀਆਂ ਨੇ। ਜ਼ਿਆਦੀਆਂ ਲੈਣ ਕਰਕੇ ਜਦੋਂ ਆਪਾਂ ਉਹਦੀ ਕਟਾਈ ਕਰਾਂਗੇ ਨਾ, ਆਪਾਂ ਨੂੰ ਪੰਜ ਤੋਂ ਦਸ ਨਵੰਬਰ ਹੋ ਜਾਂਦੀ ਹੈ, ਅਤੇ ਪੰਜ ਤੋਂ ਦਸ ਨਵੰਬਰ ਹੀ ਕਣਕ ਦੀ ਬਿਜਾਈ ਦਾ ਸਹੀ ਸਮਾਂ ਹੁੰਦਾ। ਜਾਂ ਤਾਂ ਇਹ ਹੋਵੇ ਨਾਲ ਦੀ ਨਾਲ ਆਪਾਂ ਝੋਨੇ ਦੀ ਕਟਾਈ ਕੀਤੀ, ਪਰਾਲੀ ਬਸ ਬਿਨਾਂ ਸਾੜੇ, ਜਾਂ ਉਹਦੇ ਵਿੱਚ ਹੈਪੀ ਸੀਡਰ ਨਾਲ ਆਪਾਂ ਨਾਲ ਦੀ ਨਾਲ ਬਿਜਾਈ ਕੀਤੀ, ਵੀ ਆਪਾਂ ਵਿੱਚੋਂ ਜ਼ਿਆਦਾ ਦਿਨ ਦਾ ਗੈਪ ਨਹੀਂ ਪਾਇਆ, ਜਾਂ ਆਪਾਂ ਵੀ ਰੀਪਰ ਨਾਲ ਕਰਚੇ ਕੱਟ ਕੇ ਰੱਖਤੇ ਵੀ ਕਰਚੇ ਸੁੱਕਣਗੇ ਫਿਰ ਆਪਾਂ ਅੱਗ ਲਾਵਾਂਗੇ, ਤਾਂ ਉਹ ਐਂ ਕਰਦੇ ਕਰਦੇ ਕਈ ਵਾਰੀ ਹਫ਼ਤਾ ਲੇਟ ਹੋ ਜਾਂਦੀ ਹੈ। ਜਿਵੇਂ ਕਣਕ ਜ਼ਿਆਦਾ ਲੇਟ ਹੋ ਜਾਂਦੀ ਹੈ, ਉਹ ਕਈ ਵਾਰੀ ਕਈ ਵਾਰੀ ਝਾੜ 'ਤੇ ਫਰਕ ਪੈ ਜਾਂਦਾ।
ਉਹ ਝਾੜ ਤੇ ਫਰਕ ਪੈਂਦਾ।
ਉਹ ਕਈ ਵਾਰੀ ਪਛੇਤੀਆਂ ਕਣਕਾਂ ਝਾੜ ਨਹੀਂ ਦਿੰਦੀਆਂ ਜਦੋਂ ਅਗੇਤੀ ਗਰਮੀ ਪੈ ਜਾਂਦੀ ਹੈ ਲਾਸਟ 'ਤੇ ਆ ਕੇ।
ਹੂੰ
ਉਹ ਤਾਂ ਜਦੋਂ ਆਪਾਂ ਤਿੰਨ ਫਸਲਾਂ ਲੈਣੀਆਂ ਤਾਂ ਆਪਾਂ ਨੂੰ ਫਾਸਟ ਤਾਂ ਰਹਿਣਾ ਹੀ ਪਊਗਾ ਤਿੰਨਾਂ ਦੇ ਫਸਲ ਦੇ ਵਿੱਚ। ਤਿੰਨਾਂ ਫਸਲਾਂ ਦੀ ਬਿਜਾਈ ਦੇ ਲਈ ਆਪਣੇ ਕੋਲੇ ਘੱਟ ਟਾਈਮ ਹੁੰਦਾ। ਤਾਂ ਕਿਸਾਨ ਭਰਾਵੋ, ਆਪਾਂ ਮੇਨ ਗੱਲ ਮੂੰਗੀ ਦੀ ਕਰ ਰਹੇ ਸੀਗੇ।
ਮੂੰਗੀ ਦੇ ਕਰਦੇ
ਮੂੰਗੀ ਦੀ ਫਸਲ ਦੀ ਕਟਾਈ ਦਾ ਸਮਾਂ ਆ ਚੁੱਕਿਆ ਅਤੇ ਆਲੇ ਕਈ ਕਿਸਾਨ ਭਰਾਵਾਂ ਦੇ ਨਾਲ ਵਾਲੇ ਖੇਤਾਂ 'ਚ ਕਿਸੇ ਕਿਸਾਨ ਭਰਾਵਾਂ ਨੇ ਝੋਨਾ ਲਾ ਰੱਖਿਆ ਹੁੰਦਾ, ਤਾਂ ਆਪਣੀਆਂ ਵੱਟਾਂ 'ਤੇ ਗੇੜਾ ਜ਼ਰੂਰ ਰੱਖੋ ਨਾ, ਕਿਸੇ ਪਾਸੋਂ ਆਪਣਾ ਪਾਣੀ ਟੁੱਟ ਕੇ ਜਾਂ ਵੈਸੇ ਟੁੱਟ ਕੇ ਆ ਜਾਂਦਾ, ਕੋਈ ਜ਼ਰੂਰੀ ਨਹੀਂ ਹੁੰਦਾ। ਮੂੰਗੀ ਦੇ ਵਿੱਚ ਚੂਹਾ ਬਹੁਤ ਜ਼ਿਆਦਾ, ਚੂਹਾ ਵੱਟਾਂ ਦੇ ਵਿੱਚ ਖੱਡਾਂ ਕਰ ਜਾਂਦਾ, ਫਿਰ ਆਪਾਂ ਨੂੰ ਕੱਟਣ ਵੇਲੇ ਪ੍ਰੋਬਲਮ ਆਊਗੀ, ਜਾਂ ਆਪਾਂ ਆਪਣੇ ਗੁਆਂਢੀ ਨਾਲ ਫਿਰ ਕਈ ਵਾਰ ਆਪਾਂ ਨੂੰ ਗੁੱਸਾ ਹੋ ਜਾਂਦਾ ਵੀ ਤੁਸੀਂ ਪਾਣੀ 'ਤੇ ਧਿਆਨ ਨਹੀਂ ਦਿੱਤਾ, ਪਰ ਆਪਾਂ ਨੂੰ ਖੁਦ ਨੂੰ ਹੀ ਧਿਆਨ ਰੱਖਣਾ ਪਊਗਾ, ਕਿਉਂ ਚੂਹਾ ਜ਼ਿਆਦਾ ਹੋਣ ਕਰਕੇ ਵੱਟਾਂ ਦੇ ਵਿੱਚ ਖੱਡਾਂ ਪੈਂਦੀਆਂ, ਅਤੇ ਜ਼ਰੂਰ ਧਿਆਨ ਰੱਖੋ।
ਹੋ ਜਾਂਦਾ ਬਾਈ। ਤੇ ਇੱਕ ਬਾਈ ਹੋਰ ਵੀ ਹੈ ਨਾ ਗੱਲ, ਜਿਹੜੀ ਤੁਸੀਂ ਮੈਂ ਧਿਆਨ ਰੱਖਣ ਦੀ ਗੱਲ ਕਰੀ ਆ, ਜਦੋਂ ਆਪਾਂ ਗਰਾਮੋ ਮਾਰਦੇ ਆ ਹਨਾ ਮੂੰਗੀ ਤੇ, ਉਦੋਂ ਵੀ ਗਵਾਂਢੀ ਦਾ ਝੋਨਾ ਹੁੰਦਾ, ਕੋਈ ਹੋਰ ਫਸਲ ਆ, ਉਹਦਾ ਵੀ ਜ਼ਰੂਰੀ ਆ ਧਿਆਨ ਬਾਈ।
ਹਾਂ ਹਾਂ ਬਿਲਕੁਲ, ਇਹ ਸਭ ਤੋਂ ਜ਼ਰੂਰੀ ਹੈ ਬਈ, ਇਹ ਸਭ ਤੋਂ ਸਾਂਭੇ ਵਾਲੀ ਕਿ ਬਈ ਇਹ ਬਹੁਤ ਲੜਾਈ ਵਾਲਾ ਗੱਲ ਬਣ ਜਾਂਦੀ ਹੈ।
ਉਹ ਫਿਰ ਲਾਂਭੇ ਵਾਲੀ ਗੱਲ ਹੋ ਜਾਂਦੀ, ਬਹੁਤ ਲੜਾਈ ਵਾਲੀ ਗੱਲ ਆ ਬਾਈ।
ਜ਼ਿਆਦਾਤਰ ਆਪਾਂ ਹਵਾ ਦੇਖ ਕੇ ਵੀ ਜਿਹੜੀ ਸਾਈਡ ਤੋਂ ਹਵਾ ਆ ਰਹੀ ਹੈ, ਮੰਨ ਕੇ ਚਲੋ ਹੁਣ ਆਪਾਂ ਪੂਰਬ ਵਾਲੀ ਸਾਈਡ ਤੋਂ ਹਵਾ ਆ ਰਹੀ ਹੈ, ਇੱਧਰ ਸਾਈਡ ਵਾਲੀ ਆਪਣੇ ਕੋਈ ਖਤਰਾ ਨਹੀਂ ਗਾ, ਇੱਧਰੋਂ ਆਪਾਂ ਸਪਰੇਅ ਕਰਦੇ ਰਹੋ।
ਹਾਂ
ਜਦੋਂ ਆਪਾਂ ਇਹਦੀ ਦੂਸਰੀ ਸਾਈਡ ਮੰਨ ਕੇ ਚੱਲ ਇੱਧਰ ਪੱਛਮ ਵਾਲੀ ਸਾਈਡ ਨੂੰ ਹਵਾ ਜਾ ਰਹੀ ਹੈ, ਇਸ ਸਾਈਡ 'ਤੇ ਜਾ ਕੇ ਘੱਟੋ ਘੱਟ ਅੱਧਾ ਕਿੱਲਾ ਵਾੜ 'ਤੇ ਆਪਾਂ ਨੂੰ ਉਹਦਾ ਪੰਪ ਦਾ ਪ੍ਰੈਸ਼ਰ ਬਹੁਤ ਸਲੋ ਕਰ ਲਓ ਜ਼ਿਆਦੇ।
ਸਲੋ ਕਰ ਦਿਓ, ਜਾਂ ਕੋਈ ਪੱਲੀਆਂ ਪੁੱਲੀਆਂ ਦਾ ਪ੍ਰਬੰਧ
ਹਾਂ, ਉਹ ਜਦੋਂ ਆਪਾਂ ਨੇੜੇ ਜਾਵਾਂਗੇ ਤਾਂ ਆਪਾਂ ਇੱਕ ਲੰਬਾ ਪੱਲੜ ਲੈ ਲਓ, ਡਰੰਮ ਦਾ ਪ੍ਰੈਸ਼ਰ ਬਹੁਤ ਸਲੋ ਕਰੋ, ਜਾਂ ਢੋਲੀਆਂ ਨਾਲ ਕਰ ਰਹੇ ਹੋ ਪ੍ਰੈਸ਼ਰ ਸਲੋ ਕਰੋ, ਜ਼ਿਆਦਾ ਗੰਨ ਉੱਚੀ ਨਾ ਚੱਕੋ, ਗੰਨ ਨੀਵੀਂ ਨੀਵੀਂ ਕਰਕੇ, ਜਾਂ ਹਵਾ ਦਾ ਧਿਆਨ ਰੱਖੋ ਵੀ ਜਿਸ ਦਿਨ ਹਵਾ ਖੜੀ ਹੋ ਕੋਸ਼ਿਸ਼ ਕਰੋ ਉਦੋਂ ਸਪਰੇਅ ਕਰੋ।
ਜਾਂ ਜਿਸ ਸਾਈਡ ਤੋਂ ਹਵਾ ਚੱਲ ਰਹੀ ਹੈ ਕੁਛ ਏਰੀਆ ਇਸ ਦਾ ਇਸ ਸਾਈਡ ਦਾ ਪਹਿਲਾਂ ਕੱਢ ਲਓ, ਜਾਂ ਸ਼ਾਮ ਨੂੰ ਕਈ ਵਾਰ ਹਵਾ ਰੁਕ ਜਾਂਦੀ ਹੈ, ਦੂਸਰੀ ਸਾਈਡ ਦਾ ਏਰੀਆ ਫਿਰ ਕੱਢੋ। ਕਈ ਵਾਰ ਆਪਾਂ ਦੇਖਦੇ ਨਹੀਂ, ਆਪਾਂ ਢੋਲੀਆਂ ਨਾਲ ਸਪਰੇਅ ਕਰਦੇ ਹੁੰਦੇ ਹਾਂ, ਗੰਨ ਜ਼ਿਆਦਾ ਉੱਚੀ ਚੱਕ ਲੈਣੇ ਤੋਂ ਲਗਭਗ ਦੋ ਦੋ ਤਿੰਨ ਤਿੰਨ ਕਿੱਲੇ ਤੱਕ ਉਹਦੀ ਧੂੜ ਜੀ ਚਲੀ ਜਾਂਦੀ ਹੈ ਤੇ ਉਹ ਝੋਨੇ ਤੇ ਬਹੁਤ ਜ਼ਿਆਦਾ ਇਫੈਕਟ ਪੈ ਜਾਂਦਾ, ਫਿਰ ਆਪਣੀ ਤਕਰਾਰਬਾਜ਼ੀ ਹੋ ਜਾਂਦੀ ਹੈ ਕਈ ਵਾਰ।
ਧੂੜ ਚਲੇ ਜਾਂਦੇ ਬਾਈ। ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਰਕੇ ਹਨਾ
ਆਹ ਹਾਂ ਨਿੱਕੀਆਂ ਗੱਲਾਂ ਤੋਂ ਕਈ ਵਾਰ। ਆਪਣੀ ਕੋਸ਼ਿਸ਼ ਕਰਿਆ ਕਰੋ, ਦੇਖ ਲਓ, ਦੇਖੋ ਜਾਣ ਕੇ ਤਾਂ ਕੋਈ ਨਹੀਂ ਕਰ ਦਿੰਦਾ, ਬਾਅਦ ਚ ਕੋਈ ਵੀ ਕਹਿ ਦਿੰਦਾ ਵੀ ਆਪਾਂ ਜਾਣ ਕੇ ਨਹੀਂ ਕੀਤਾ, ਪਰ ਪਹਿਲਾਂ ਆਪਣਾ ਫਰਜ਼ ਬਣਦਾ ਧਿਆਨ ਰੱਖਣ ਦਾ। ਗਲਤੀ ਦੇਖੋ ਕਿਸੇ ਤੋਂ ਵੀ ਹੋ ਸਕਦੀ ਹੈ, ਆਪਣੇ ਤੋਂ ਵੀ ਹੋ ਸਕਦੀ ਹੈ।
ਆਪਣੇ ਤੇ।
ਕੋਸ਼ਿਸ਼ ਹੋਵੇ ਦੋ ਬੰਦੇ ਉਹਦੇ ਉੱਪਰ ਫ੍ਰੀ ਹੋਣ, ਦੇਖ ਇਹੀ ਦੇਖਣ ਵਾਸਤੇ ਉਹਦੀ ਧੂੜ ਕਿੱਥੋਂ ਤੱਕ ਜਾ ਰਹੀ ਹੈ।
ਬਾਕੀ ਬਈ ਮੇਨ ਗੱਲ ਆ ਨਾ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਐਵੇਂ ਆਂਢ ਗੁਆਂਢ 'ਚ ਨਾ ਲੜਿਆ ਕਰੋ ਨਾ।
ਹਾਂ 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 ਬਿਲਕੁਲ, ਹਾਂ ਕੁਦਰਤੀ ਹੋ ਜਾਂਦਾ।
ਜਿਹਦਾ ਕੋਈ ਪਾਣੀ ਟੁੱਟ ਗਿਆ ਜਾਂ ਕੋਈ ਸਪਰੇਅ ਹੋ ਗਈ, ਚਲੋ ਕੁਦਰਤੀ ਹੋ ਜਾਂਦਾ, ਪਰ ਆਪਸੀ ਪਿਆਰ ਤਾਂ ਬਣਾ ਕੇ ਰੱਖੋ ਨਾ, ਆਪਾਂ ਨੂੰ ਲੋੜ ਪੈਂਦੀ ਹੈ ਇੱਕ ਦੂਜੇ ਦੀ ਬਈ।
ਹਾਂ ਬਿਲਕੁਲ। ਹਾਂ, ਬਾਕੀ ਬਾਰਿਸ਼ ਦਾ ਧਿਆਨ ਰੱਖਦੇ ਹੋਏ ਵੈਦਰ ਐਪ ਦੇ ਅਕੋਰਡਿੰਗ ਤੁਹਾਨੂੰ ਜਿਵੇਂ ਵੀ ਲੱਗੂਗਾ ਬਈ ਕਿਹੜੇ ਦਿਨ 'ਚ ਮੌਸਮ ਸਾਫ਼ ਦਿਖ ਰਿਹਾ, ਉਸ ਅਕੋਰਡਿੰਗ ਹੀ ਆਪਣੀ ਗਰਮੋ ਸਪਰੇਅ ਦੇ ਉੱਤੇ ਕਰੋ ਅਤੇ ਉਸ ਤੋਂ ਬਾਅਦ ਆਪਣੀ ਮੂੰਗੀ ਦੀ ਤੁਸੀਂ ਕਟਾਈ ਕਰ ਲਓ। ਠੀਕ ਹੈ ਦੋਸਤੋ, ਫਿਰ ਜਦੋਂ ਮੂੰਗੀ ਦੀ ਆਪਾਂ ਕਟਾਈ ਕਰਾਂਗੇ, ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਇਸ ਵਾਰ ਝਾੜ ਰਹੇ ਅਤੇ ਮਾਰਕੀਟ ਦੇ ਵਿੱਚ ਕੀ ਇਸ ਵਾਰ ਰੇਟ ਮਿਲਿਆ। ਠੀਕ ਹੈ ਕਿਸਾਨ ਦੋਸਤੋ, ਧੰਨਵਾਦ।
ਧੰਨਵਾਦ।